ਦੋਸਤੋ, ਸਵੇਰ ਦੇ ਚੱਲੇ ਆ, ਤਕਰੀਬਨ 7 ਕੁ ਵਜੇ ਚੱਲੇ ਸੀਗੇ। ਮੌਸਮ ਸਵੇਰ ਦਾ ਹੀ ਬਣਿਆ ਸੀ, ਲੇਕਿਨ ਹੁਣ ਜਿਹੜਾ ਹੈਗਾ 200 ਕਿਲੋਮੀਟਰ ਆਪਾਂ ਚੱਲੇ ਆ, ਉਸ ਤੋਂ ਬਾਅਦ ਜਿਹੜਾ ਹੈਗਾ ਮੌਸਮ ਖਰਾਬ ਹੋ ਗਿਆ, ਤਾਂ ਮੀਂਹ ਹੈਗਾ ਸ਼ੁਰੂ ਹੋ ਗਿਆ। ਬਾਕੀ ਠੀਕ ਹੈ, ਥੋੜਾ ਟਾਈਮ ਰੁਕਾਂਗੇ ਕਿਉਂਕਿ ਹਲਕਾ ਫੁਲਕਾ ਮੈਨੂੰ ਲੱਗਦਾ ਮੀਂਹ ਹੈ, ਜ਼ਿਆਦਾ ਲੰਬੇ ਸਮੇਂ ਅੱਗੇ ਤੱਕ ਤੇ ਨਹੀਂ ਹੋਊਗਾ। ਥੋੜਾ ਜਿਹਾ ਦੂਰ ਜਾਵਾਂਗੇ, ਹੋ ਸਕਦਾ ਮੀਂਹ ਨਾ ਹੋਵੇ, ਕਿਉਂਕਿ ਮੌਨਸੂਨ ਹੈ ਤੇ ਮੌਨਸੂਨ ਦੇ ਵਿੱਚ ਅਕਸਰ ਇਦਾਂ ਹੀ ਹੁੰਦਾ ਹੈ। ਥੋੜਾ ਟਾਈਮ ਵੇਟ ਕਰਨ ਤੋਂ ਬਾਅਦ ਜਿਹੜਾ ਹੈਗਾ ਮੀਂਹ ਰੁਕ ਗਿਆ ਸੀਗਾ। ਜਿਉਂ ਹੀ ਅਸੀਂ 3 ਕਿਲੋਮੀਟਰ ਅੱਗੇ ਗਏ, ਦੇਖਿਆ ਕਿ ਅੱਗੇ ਕੋਈ ਮੀਂਹ ਨਹੀਂ ਸੀਗਾ, ਸੜਕਾਂ ਬਿਲਕੁਲ ਸੁੱਕੀਆਂ ਹੋਈਆਂ ਸੀ। ਦੋਸਤੋ, ਇਹ ਸਾਰਾ ਜਿਹੜਾ ਇੱਧਰ ਵਾਲੀ ਸਾਈਡ ਤੁਹਾਨੂੰ ਸ਼ਹਿਰ ਦਿਖ ਰਿਹਾ, ਇਹ ਹਜ਼ਾਰੀਬਾਗ ਹੈ। ਹਜ਼ਾਰੀਬਾਗ ਜਿਹੜਾ ਹੈਗਾ ਝਾਰਖੰਡ 'ਚ ਪੈਂਦਾ ਹੈ ਤੇ ਆਪਾਂ ਨੈਸ਼ਨਲ ਹਾਈਵੇ 33 ਤੋਂ ਜਾ ਰਹੇ ਸੀਗੇ, ਜਿਹੜਾ ਕਲਕੱਤੇ ਤੋਂ ਜਾ ਰਿਹਾ ਸਿੱਧਾ ਰਾਂਚੀ ਤੋਂ ਅੱਗੇ। ਤੇ ਇਹ ਹੈਗਾ ਹਜ਼ਾਰੀਬਾਗ। ਹਜ਼ਾਰੀਬਾਗ ਨੂੰ ਆਪਾਂ ਕ੍ਰਾਸ ਕਰਾਂਗੇ ਕਿਉਂਕਿ ਆਪਾਂ ਬਾਈਪਾਸ ਜਿਹੜਾ ਹੈਗਾ ਨਿਕਲਣਾ ਹੈ, ਸ਼ਹਿਰ ਦੇ ਵਿੱਚ ਦੀ ਨਹੀਂ ਹੈਗਾ, ਆਪਣਾ ਰੂਟ ਥੋੜਾ ਜਿਹਾ ਵੱਖਰਾ ਹੈ। ਦੋਸਤੋ, ਬਰੀ ਪਹੁੰਚ ਗਏ ਆਪਾਂ। ਆਹ ਰੋਡ ਆਇਆ ਤੇ ਉਧਰੋਂ ਜਿਹੜਾ ਹੈਗਾ ਪਿੱਛੇ ਨੂੰ ਰਾਂਚੀ 125 ਕਿਲੋਮੀਟਰ ਤੇ ਜਮਸ਼ੇਦਪੁਰ ਤੋਂ ਆਪਾਂ ਚੱਲੇ ਸੀਗੇ। ਜਮਸ਼ੇਦਪੁਰ ਜਿਹੜਾ ਹੈਗਾ ਆ 250 ਕਿਲੋਮੀਟਰ।